ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਿਸ਼ਾ ਅਪਡੇਟ ਨਿਊਜ਼, ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਬਾਲੀਵੁੱਡ ਅਦਾਕਾਰ sunny leone ਅਕਸਰ ਹੀ ਆਪਣੇ ਗਲੈਮਰਸ ਅੰਦਾਜ਼ ਦੇ ਕਾਰਨ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ, ਪਰ ਇਸ ਵਾਰ ਉਹਨਾਂ ਦੇ ਸੁਰਖੀਆਂ ਵਿੱਚ ਆਉਣ ਦਾ ਕਾਰਨ ਕੁਝ ਹੋਰ ਹੀ ਹੈ। ਅਦਾਕਾਰ sunny leone ਦੇ ਨਾਲ ਜੁੜੀ ਵੱਡੀ ਖਬਰ ਸੋਸ਼ਲ ਮੀਡੀਆ ਉੱਤੇ ਖੂਬ viral ਹੋ ਰਹੀ ਹੈ, ਜਿਸ ਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਹਨ। ਦਰਅਸਲ ਯੂਪੀ ਵਿੱਚ ਪੁਲਿਸ ਕਾਂਸਟੇਬਲ ਦੀ ਭਰਤੀ ਦੇ ਦੌਰਾਨ ਪ੍ਰੀਖਿਆ ਕੇਂਦਰ ਦੇ ਵਿੱਚ ਇੱਕ admit card ਮਿਲਿਆ, ਜਿਸ ਉੱਤੇ sunny leone ਦੀ ਫੋਟੋ ਅਤੇ ਨਾਂ ਲਿਖਿਆ ਹੋਇਆ ਸੀ। admit card ਹੈ ਜਿਹੜਾ ਉਹ ਸੋਸ਼ਲ ਮੀਡੀਆ ਉੱਤੇ ਤੇਜ਼ੀ ਦੇ ਨਾਲ viral ਹੋ ਰਿਹਾ ਹੈ। ਜਿੱਥੇ ਇੱਕ ਪਾਸੇ ਅਧਿਕਾਰੀ ਇਸ admit card ਨੂੰ ਲੈ ਕੇ ਚਿੰਤਤ ਹਨ, ਉੱਥੇ ਹੀ ਹਰ ਪਾਸੇ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ sunny leone ਐਕਟਿੰਗ ਛੱਡ ਕੇ ਹੁਣ ਪੁਲਿਸ ਦੇ ਵਿੱਚ ਭਰਤੀ ਹੋਵੇਗੀ। ਹਰ ਕਿਸੇ ਦੇ ਮਨ ਦੇ ਵਿੱਚ ਇਹ ਸਵਾਲ ਕਿ ਇਹ admit card ਹੈ ਜਿਹੜਾ ਉਹ ਕਿ ਸੱਚਮੁੱਚ ਕਿਸੇ ਬਾਲੀਵੁੱਡ ਅਦਾਕਾਰ ਦਾ ਹੈ ਜਾਂ ਇਸ ਪਿੱਛੇ ਕੋਈ ਹੋਰ ਸੱਚਾਈ ਹੈ ਜਿਹੜੀ ਉਹ ਛੁਪੀ ਹੋਈ ਹੈ। ਤਾਂ ਆਓ ਜਾਣਦੇ ਹਾਂ ਇਸ ਖਬਰ ਦੀ ਪੂਰੀ ਸੱਚਾਈ ਬਾਰੇ। ਜਾਣਕਾਰੀ ਲਈ ਦੱਸ ਦਈਏ ਕਿ ਇਹ ਪੂਰਾ ਮਾਮਲਾ ਕਨੌਜ ਜ਼ਿਲ੍ਹੇ ਦੇ ਤੀਰਵਾ ਕਸਬੇ ਇਲਾਕੇ ਵਿੱਚ ਸਥਿਤ ਸੋਨੇਸ਼ਰੀ ਗਰਲਜ਼ ਕਾਲਜ ਦਾ ਹੈ, ਜਿੱਥੇ ਪੁਲਿਸ ਕਾਂਸਟੇਬਲ ਭਰਤੀ ਪ੍ਰੀਖਿਆ ਦੇ ਵਿੱਚ ਪੁਲਿਸ ਨੂੰ ਇੱਕ admit card ਮਿਲਿਆ, ਜਿਸ ਵਿੱਚ ਬਾਲੀਵੁੱਡ ਅਦਾਕਾਰ ਸਨੀ ਦਾ ਨਾਮ ਅਤੇ ਤਸਵੀਰ ਨਜ਼ਰ ਆ ਰਹੀ ਸੀ। admit card ਉੱਤੇ sunny leone ਦੀ ਤਸਵੀਰ ਹੋਣ ਕਾਰਨ ਕਿਸੇ ਨੇ ਇਸ ਨੂੰ ਸੋਸ਼ਲ ਮੀਡੀਆ ਉੱਤੇ viral ਕਰ ਦਿੱਤਾ। ਜਦੋਂ ਪੁਲਿਸ ਨੇ admit card ਉੱਤੇ ਲਿਖੇ ਨੰਬਰ ਉੱਤੇ ਫੋਨ ਕਰਕੇ ਜਾਣਕਾਰੀ ਲਈ ਤਾਂ ਸੱਚਾਈ ਹੈ ਜਿਹੜੀ ਉਹ ਸਾਹਮਣੇ ਆ ਗਈ। ਦਰਅਸਲ admit card ਦੇ ਵਿੱਚ ਨੰਬਰ ਵਿਦਿਆਰਥੀ ਦਾ ਅੰਕਿਤ ਸੀ। ਉਸਨੇ ਫੋਨ ਉੱਤੇ ਦੱਸਿਆ ਕਿ ਉਸਨੇ ਇਹ ਫਾਰਮ ਲੋਕ ਸੇਵਾ ਕੇਂਦਰ ਤੋਂ ਭਰਿਆ ਸੀ। ਉਸ ਨੂੰ ਬਿਲਕੁਲ ਨਹੀਂ ਪਤਾ ਕਿ ਫੋਟੋ ਕਿਵੇਂ ਬਦਲੀ ਗਈ। ਫੋਟੋ ਬਦਲੇ ਹੋਣ ਕਾਰਨ ਉਹ ਇਮਤਿਹਾਨ ਦੇ ਵਿੱਚ ਵੀ ਨਹੀਂ ਬੈਠ ਸਕਿਆ। ਕਾਲਜ ਪ੍ਰਸ਼ਾਸਨ ਮੁਤਾਬਕ ਉਸ admit card ਉੱਤੇ ਕੋਈ ਵੀ ਉਮੀਦਵਾਰ ਪ੍ਰੀਖਿਆ ਦੇਣ ਨਹੀਂ ਆਇਆ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਨੌਜਵਾਨ ਨੇ ਸਹੀ ਨਾਂ ਅਤੇ ਫੋਟੋ ਨਾਲ ਆਪਣੀ ਦਰਖਾਸਤ ਭਰੀ ਸੀ। ਅਜਿਹੇ ਵਿੱਚ ਕਿਸੇ ਤਕਨੀਕੀ ਖਰਾਬੀ ਦੇ ਕਾਰਨ ਅਜਿਹਾ ਹੋਇਆ ਹੈ। ਨੌਜਵਾਨਾਂ ਦੇ ਰਜਿਸਟ੍ਰੇਸ਼ਨ ਸਮੇਂ ਸਾਰੀ ਜਾਣਕਾਰੀ, ਫੋਟੋ ਸਹੀ ਸੀ। ਅਜਿਹੇ ਵਿੱਚ ਕਿਸੇ ਹੋਰ ਦੀ ਫੋਟੋ ਲਗਾਉਣਾ ਇਹ ਸਾਬਤ ਕਰਦਾ ਹੈ ਕਿ ਪੁਲਿਸ ਭਰਤੀ ਕਮਿਸ਼ਨ ਦਾ ਸਿਸਟਮ ਠੀਕ ਨਹੀਂ ਸੀ। ਫਿਲਹਾਲ ਪੁਲਿਸ ਦਰਖਾਸਤ ਦੇਣ ਵਾਲੇ ਨੌਜਵਾਨ ਤੋਂ ਪੁੱਛਗਿੱਛ ਕਰ ਰਹੀ ਹੈ। Bureau report, Disha update news ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਿਸ਼ਾ ਅਪਡੇਟ ਨਿਊਜ਼, ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਬਾਲੀਵੁੱਡ ਅਦਾਕਾਰ sunny leone ਅਕਸਰ ਹੀ ਆਪਣੇ ਗਲੈਮਰਸ ਅੰਦਾਜ਼ ਦੇ ਕਾਰਨ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ, ਪਰ ਇਸ ਵਾਰ ਉਹਨਾਂ ਦੇ ਸੁਰਖੀਆਂ ਵਿੱਚ ਆਉਣ ਦਾ ਕਾਰਨ ਕੁਝ ਹੋਰ ਹੀ ਹੈ। ਅਦਾਕਾਰ sunny leone ਦੇ ਨਾਲ ਜੁੜੀ ਵੱਡੀ ਖਬਰ ਸੋਸ਼ਲ ਮੀਡੀਆ ਉੱਤੇ ਖੂਬ viral ਹੋ ਰਹੀ ਹੈ, ਜਿਸ ਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਹਨ। ਦਰਅਸਲ ਯੂਪੀ ਵਿੱਚ ਪੁਲਿਸ ਕਾਂਸਟੇਬਲ ਦੀ ਭਰਤੀ ਦੇ ਦੌਰਾਨ ਪ੍ਰੀਖਿਆ ਕੇਂਦਰ ਦੇ ਵਿੱਚ ਇੱਕ admit card ਮਿਲਿਆ, ਜਿਸ ਉੱਤੇ sunny leone ਦੀ ਫੋਟੋ ਅਤੇ ਨਾਂ ਲਿਖਿਆ ਹੋਇਆ ਸੀ। admit card ਹੈ ਜਿਹੜਾ ਉਹ ਸੋਸ਼ਲ ਮੀਡੀਆ ਉੱਤੇ ਤੇਜ਼ੀ ਦੇ ਨਾਲ viral ਹੋ ਰਿਹਾ ਹੈ। ਜਿੱਥੇ ਇੱਕ ਪਾਸੇ ਅਧਿਕਾਰੀ ਇਸ admit card ਨੂੰ ਲੈ ਕੇ ਚਿੰਤਤ ਹਨ, ਉੱਥੇ ਹੀ ਹਰ ਪਾਸੇ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ sunny leone ਐਕਟਿੰਗ ਛੱਡ ਕੇ ਹੁਣ ਪੁਲਿਸ ਦੇ ਵਿੱਚ ਭਰਤੀ ਹੋਵੇਗੀ। ਹਰ ਕਿਸੇ ਦੇ ਮਨ ਦੇ ਵਿੱਚ ਇਹ ਸਵਾਲ ਕਿ ਇਹ admit card ਹੈ ਜਿਹੜਾ ਉਹ ਕਿ ਸੱਚਮੁੱਚ ਕਿਸੇ ਬਾਲੀਵੁੱਡ ਅਦਾਕਾਰ ਦਾ ਹੈ ਜਾਂ ਇਸ ਪਿੱਛੇ ਕੋਈ ਹੋਰ ਸੱਚਾਈ ਹੈ ਜਿਹੜੀ ਉਹ ਛੁਪੀ ਹੋਈ ਹੈ। ਤਾਂ ਆਓ ਜਾਣਦੇ ਹਾਂ ਇਸ ਖਬਰ ਦੀ ਪੂਰੀ ਸੱਚਾਈ ਬਾਰੇ। ਜਾਣਕਾਰੀ ਲਈ ਦੱਸ ਦਈਏ ਕਿ ਇਹ ਪੂਰਾ ਮਾਮਲਾ ਕਨੌਜ ਜ਼ਿਲ੍ਹੇ ਦੇ ਤੀਰਵਾ ਕਸਬੇ ਇਲਾਕੇ ਵਿੱਚ ਸਥਿਤ ਸੋਨੇਸ਼ਰੀ ਗਰਲਜ਼ ਕਾਲਜ ਦਾ ਹੈ, ਜਿੱਥੇ ਪੁਲਿਸ ਕਾਂਸਟੇਬਲ ਭਰਤੀ ਪ੍ਰੀਖਿਆ ਦੇ ਵਿੱਚ ਪੁਲਿਸ ਨੂੰ ਇੱਕ admit card ਮਿਲਿਆ, ਜਿਸ ਵਿੱਚ ਬਾਲੀਵੁੱਡ ਅਦਾਕਾਰ ਸਨੀ ਦਾ ਨਾਮ ਅਤੇ ਤਸਵੀਰ ਨਜ਼ਰ ਆ ਰਹੀ ਸੀ। admit card ਉੱਤੇ sunny leone ਦੀ ਤਸਵੀਰ ਹੋਣ ਕਾਰਨ ਕਿਸੇ ਨੇ ਇਸ ਨੂੰ ਸੋਸ਼ਲ ਮੀਡੀਆ ਉੱਤੇ viral ਕਰ ਦਿੱਤਾ। ਜਦੋਂ ਪੁਲਿਸ ਨੇ admit card ਉੱਤੇ ਲਿਖੇ ਨੰਬਰ ਉੱਤੇ ਫੋਨ ਕਰਕੇ ਜਾਣਕਾਰੀ ਲਈ ਤਾਂ ਸੱਚਾਈ ਹੈ ਜਿਹੜੀ ਉਹ ਸਾਹਮਣੇ ਆ ਗਈ। ਦਰਅਸਲ admit card ਦੇ ਵਿੱਚ ਨੰਬਰ ਵਿਦਿਆਰਥੀ ਦਾ ਅੰਕਿਤ ਸੀ। ਉਸਨੇ ਫੋਨ ਉੱਤੇ ਦੱਸਿਆ ਕਿ ਉਸਨੇ ਇਹ ਫਾਰਮ ਲੋਕ ਸੇਵਾ ਕੇਂਦਰ ਤੋਂ ਭਰਿਆ ਸੀ। ਉਸ ਨੂੰ ਬਿਲਕੁਲ ਨਹੀਂ ਪਤਾ ਕਿ ਫੋਟੋ ਕਿਵੇਂ ਬਦਲੀ ਗਈ। ਫੋਟੋ ਬਦਲੇ ਹੋਣ ਕਾਰਨ ਉਹ ਇਮਤਿਹਾਨ ਦੇ ਵਿੱਚ ਵੀ ਨਹੀਂ ਬੈਠ ਸਕਿਆ। ਕਾਲਜ ਪ੍ਰਸ਼ਾਸਨ ਮੁਤਾਬਕ ਉਸ admit card ਉੱਤੇ ਕੋਈ ਵੀ ਉਮੀਦਵਾਰ ਪ੍ਰੀਖਿਆ ਦੇਣ ਨਹੀਂ ਆਇਆ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਨੌਜਵਾਨ ਨੇ ਸਹੀ ਨਾਂ ਅਤੇ ਫੋਟੋ ਨਾਲ ਆਪਣੀ ਦਰਖਾਸਤ ਭਰੀ ਸੀ। ਅਜਿਹੇ ਵਿੱਚ ਕਿਸੇ ਤਕਨੀਕੀ ਖਰਾਬੀ ਦੇ ਕਾਰਨ ਅਜਿਹਾ ਹੋਇਆ ਹੈ। ਨੌਜਵਾਨਾਂ ਦੇ ਰਜਿਸਟ੍ਰੇਸ਼ਨ ਸਮੇਂ ਸਾਰੀ ਜਾਣਕਾਰੀ, ਫੋਟੋ ਸਹੀ ਸੀ। ਅਜਿਹੇ ਵਿੱਚ ਕਿਸੇ ਹੋਰ ਦੀ ਫੋਟੋ ਲਗਾਉਣਾ ਇਹ ਸਾਬਤ ਕਰਦਾ ਹੈ ਕਿ ਪੁਲਿਸ ਭਰਤੀ ਕਮਿਸ਼ਨ ਦਾ ਸਿਸਟਮ ਠੀਕ ਨਹੀਂ ਸੀ। ਫਿਲਹਾਲ ਪੁਲਿਸ ਦਰਖਾਸਤ ਦੇਣ ਵਾਲੇ ਨੌਜਵਾਨ ਤੋਂ ਪੁੱਛਗਿੱਛ ਕਰ ਰਹੀ ਹੈ। Bureau report, Disha update news ਦੇ ਨਾਲ ਧੰਨਵਾਦ।